ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਇੱਕ ਜੋੜਾ ਲੈ ਕੇ ਆਇਆ ਤੁਹਾਡੇ ਲਈ, ਸ਼ਾਨਦਾਰ ਟੋਪ ਕੁਆਲਟੀ ਦਾ ਜੋੜਾ ਵੀਰ ਜੀ, ਸ਼ਾਹ ਅੱਖਾਂ ਦਾ ਜੋੜਾ ਵੀਰ ਜੀ। ਵੇਖੋ, ਕਰੋ ਵੀਰ ਜੀ ਜੋੜੇ ਦਾ ਸ਼ੌਂਕ। ਦੇਖੋ ਵੀਰ ਜੀ, ਖੜਨੀ ਖੁੜਨੀ ਜਾਨਵਰ ਦੀ। ਹੁਣ ਤੁਹਾਨੂੰ ਫੜ ਕੇ ਜੋੜੇ ਦਾ ਸ਼ੌਂਕ ਕਰਾਨੇ ਵੀਰ ਜੀ, ਬਣੇ ਰਿਹਾ ਜੀ ਵੀਡੀਓ 'ਚ।
ਆਹ ਕਿਹੜਾ ਹੈ ਚੇਲਾ?
ਲੋ ਵੀਰ ਜੀ, ਕਰੋ ਸ਼ੌਂਕ। ਸ਼ਾਹ ਅੱਖਾਂ ਕਬੂਤਰ ਹੈ ਵੀਰ ਜੀ। ਆ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ ਵੀਰ ਜੀ। ਠੀਕ ਹੈ ਵੀਰ ਜੀ। ਆਹ ਇਹਦੇ ਪੱਲੇ ਦਾ ਸ਼ੌਂਕ ਕਰੋ। ਠੀਕ ਹੈ ਵੀਰ ਜੀ। ਆ ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ। ਠੀਕ ਹੈ ਵੀਰ ਜੀ। ਆਹ ਇਹਦੇ ਪੰਜਿਆਂ ਦਾ ਸ਼ੌਂਕ ਕਰੋ। ਆਹ ਇਹਦੀ ਬਣਤਰ ਹੈ ਵੀਰ ਜੀ। ਹੁਣ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਨੇ ਆ, ਬਣੇ ਰਹੋ ਵੀਡੀਓ 'ਚ। ਨਾਲੇ ਵੀਰ ਜੀ, ਇੱਕ ਹੋਰ ਗੱਲ, ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਚੈਨਲ ਨੂੰ। ਠੀਕ ਹੈ ਵੀਰ ਜੀ, ਕਮੈਂਟ ਕਰਿਆ ਕਰੋ। ਠੀਕ ਹੈ ਵੀਰ ਜੀ, ਜੋ ਕਿ ਤੁਹਾਡੇ ਲਈ ਆਪਾਂ ਵਧੀਆ ਵਧੀਆ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਹੀਏ ਤੇ ਤੁਹਾਨੂੰ ਆਪਾਂ ਗਿਫਟ ਦਿੰਦੇ ਰਹੀਏ ਵੀਰ ਜੀ। ਠੀਕ ਹੈ ਵੀਰ ਜੀ, ਇਹ ਤੁਹਾਡੇ ਲਈ ਆਪਾਂ ਸ਼ਾਨਦਾਰ ਜੋੜੇ ਲੈ ਕੇ ਆਈਦੇ ਆ। ਆਹ ਮਾਦੀ ਝਾੜ 'ਚ ਪਈ ਵੀਰ ਜੀ। ਠੀਕ ਹੈ, ਆਹ ਮਾਦੀ ਦੇ ਪਰ ਦਾ ਸ਼ੌਂਕ ਕਰੋ। ਆਹ ਦੂਜੇ ਪਾਸੇ ਸ਼ੌਂਕ ਕਰੋ ਵੀਰ ਜੀ, ਝਾੜੇ ਪਈ ਹੋਈ ਹੈ। ਆਹ ਪੰਜੇ ਆ ਕਬੂਤਰੀ ਦੇ, ਆਹ ਬਣਤਰ ਹੈ ਕਬੂਤਰੀ ਦੀ। ਠੀਕ ਹੈ ਵੀਰ ਜੀ, ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਵੀਰ ਜੀ। ਤੁਹਾਡਾ ਕੁਛ ਨਹੀਂ ਜਾਣਾ ਸਬਸਕ੍ਰਾਈਬ ਕਰਨ ਨਾਲ ਵੀਰ ਜੀ, ਸਿਰਫ ਇੱਕ ਤੁਸੀਂ ਬਟਨ ਹੀ ਨੱਪਣਾ ਸਬਸਕ੍ਰਾਈਬ ਦਾ, ਲਾਈਕ ਦਾ, ਠੀਕ ਹੈ, ਕਮੈਂਟ ਕਰਨਾ ਹੁੰਦਾ ਵੀਰ ਜੀ, ਤੁਹਾਨੂੰ ਹੀ ਫਾਇਦਾ ਹੋਣਾ। ਤੇ ਸਿਰਫ ਤੁਹਾਨੂੰ ਆਪਾਂ ਬਿਲਕੁਲ ਹੀ ਸਸਤਾ ਜੋੜਾ ਦੇ ਦੇਣਾ। ਠੀਕ ਹੈ ਵੀਰ ਜੀ, ਬਸ ਆਪਦੇ ਭਰਾ ਨੂੰ ਕੰਟੈਕਟ ਕਰ ਲਿਆ ਜੇ ਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਜੇ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ।